ਸਰਕਾਰ ਲੈਂਡ ਪੋਲਿੰਗ ਪੌਲਿਸੀ ਲੈ ਕੇ ਆਈ ਹੈ, ਦਾਅਵਾ ਕਰ ਰਹੀ ਹੈ ਕਿ ਬਾਹਲੀ ਚੰਗੀ ਪਾਲਿਸੀ ਹੈ, ਧਰਨੇ ਪ੍ਰਦਰਸ਼ਨ ਕਰ ਰਹੀਆਂ ਨੇ, ਟਰੈਕਟਰ ਮਾਰਚ ਕਰ ਰਹੀਆਂ ਨੇ।
ਲੋਕਾਂ ਨਾਲ ਧਰੋਹ ਆ ਵੀ ਤੁਹਾਨੂੰ ਅਸੀਂ ਚਾਰ ਕਿੱਲੇ ਦਈਏ, ਸਾਨੂੰ ਤੁਸੀਂ ਕਿੱਲਾ ਦੇਣਾ ਵਾ। ਭਾਈ ਤਿੰਨ ਪਝੱਤਰ ਪਰਸੈਂਟ ਸਾਡੀ ਜ਼ਮੀਨ ਤਾਂ ਕਲੋਨਾਈਜ਼ਰ ਲੈ ਗਏ, ਉਸ ਜ਼ਮੀਨ ਨੂੰ ਡਿਵੈਲਪ ਕਰਨ ਲਈ ਸੱਠ ਪਰਸੈਂਟ ਪੈਸੇ ਜਿਹੜਾ ਵਾ ਉਹ ਕਿਸਾਨ ਵੀ ਪਾਵੇ। ਤੁਸੀਂ ਜਦੋਂ ਲੈਂਡ ਪੂਲਿੰਗ ਪਾਲਿਸੀ 'ਚ ਸਾਡਾ ਪਿੰਡ ਪਾਇਆ, ਸਾਨੂੰ ਪੁੱਛਣ ਨਹੀਂ ਆਏ, ਚੰਡੀਗੜ੍ਹੋਂ ਨੋਟੀਫਿਕੇਸ਼ਨ ਕਰ ਦਿੱਤਾ ਵੀ ਹੁਣ ਅਸੀਂ ਨਾ ਆਪਦੀ ਜ਼ਮੀਨ ਵੇਚ ਸਕਦੇ ਹਾਂ, ਨਾ ਉੱਥੇ ਉਸਾਰੀ ਕਰ ਸਕਦੇ ਹਾਂ। ਉਸ ਤੋਂ ਪਹਿਲੋਂ ਫਾਰ ਐਗਜ਼ਾਮਪਲ ਲੁਧਿਆਣਾ ਹੋਵੇ, ਮੁਹਾਲੀ ਹੋਵੇ ਜਾਂ ਪੂਰੇ ਪੰਜਾਬ ਦੇ ਸ਼ਹਿਰ ਹੋਣ, ਉੱਥੇ ਪ੍ਰਾਈਵੇਟ ਕਲੋਨੀਆਂ ਬਥੇਰੀਆਂ ਕੱਟੀਆਂ ਪਈਆਂ ਵੀ ਲੋਕਾਂ ਕੋਲੇ ਘਰ ਨਹੀਂ ਹੈਗੇ, ਵੀ ਨਵੇਂ ਘਰਾਂ ਦੀ ਲੋੜ ਆ। ਪੰਜਾਬ ਦੀ ਆਬਾਦੀ ਮਾਈਨਸ ਹੋ ਰਹੀ ਆ, ਇੱਥੇ ਦੁਆਬਾ ਵਿਹਲੀਆਂ ਕੋਠੀਆਂ ਪਈਆਂ, ਤੇ ਤੁਸੀਂ ਬਈ ਕਿਹਨੂੰ ਪੁੱਛ ਕੇ ਇਹ ਚੀਜ਼ਾਂ ਲੈ ਕੇ ਆ ਰਹੇ? ਇਹਦਾ ਵੀ ਕੋਈ ਜਵਾਬ ਨਹੀਂ। ਅਸਲ ਕਾਰਪੋਰੇਟ ਨੂੰ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਾਉਣਾ, ਉਹਦੀਆਂ ਦਰਜਨਾਂ ਜਥੇਬੰਦੀਆਂ। ਗਿਆਰਾਂ ਨੂੰ ਮੋਟਰਸਾਈਕਲ ਮਾਰਚ ਵੱਡਾ ਇਤਿਹਾਸਕ ਕਰਾਂਗੇ, ਵੀਹ ਨੂੰ ਜਲੰਧਰ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਵੱਡੀ ਮਹਾ ਰੈਲੀ ਕਰਾਂਗੇ। ਔਰ ਅਸੀਂ ਇਹ ਵੀ ਯਤਨ ਕਰ ਰਹੇ ਵੀ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਮੁੱਦਿਆਂ ਤੇ ਲੜਨ।
ਉਹ ਸਰਕਾਰ ਦਾ ਦਾਅਵਾ ਹੈ ਕਿ ਕਿਸਾਨ ਜਿਹੜੇ ਆਗੂ ਨੇ ਉਹਨਾਂ ਨੂੰ ਸਮਝ ਹੀ ਨਹੀਂ ਹੈ, ਉਂਝ ਹੀ ਧਰਨੇ ਲਾਈ ਜਾਂਦੇ ਨੇ।
ਤੁਹਾਡੀ ਪਾਲਿਸੀ ਇੰਨੀ ਚੰਗੀ ਆ, ਤੁਸੀਂ ਯੂਟਿਊਬਰ ਨੂੰ ਨੱਬੇ ਸੈਕਿੰਡ ਦੀ ਵੀਡੀਓ ਵਾਸਤੇ ਦੋ ਲੱਖ ਕਿਉਂ ਦਿੰਦੇ ਜੇ? ਤੁਹਾਡੀ ਚੰਗੀ ਪਾਲਿਸੀ ਆ, ਚੰਗੀਆਂ ਚੀਜ਼ਾਂ ਪੰਜਾਬ ਵਾਲੇ ਹੱਥੋਂ ਹੱਥੀ ਚੁੱਕ ਲੈਂਦੇ ਨੇ। ਇਹ ਪੰਜਾਬ ਦੇ ਉਜਾੜੇ ਲਈ ਨੀਤੀ ਆ ਜਿਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਭਗਵੰਤ ਮਾਨ ਦੇ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਲਾਇਆ ਗਿਆ ਸੀ।
ਜੇ ਸਰਕਾਰ ਨਾਲ ਮਿਲ ਕੇ ਲੱਗਾ ਹੁੰਦਾ ਫਿਰ ਹਰਿਆਣੇ ਦੇ ਵਿੱਚ ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸਾਂ ਦੀ ਲੋੜ ਨਹੀਂ ਸੀ। ਇਸਰਾਇਲ ਦੇ ਡਰੋਨਾਂ ਰਾਹੀਂ ਬੰਬਾਰ ਕੀਤੀ ਗਈ, ਸਿੱਧੀਆਂ ਬੁਲਟ ਵਾਲੀਆਂ ਚੱਲੀਆਂ, ਕਦੀ ਕਿਸਾਨ ਲਹਿਰ ਤੇ ਨਹੀਂ ਚੱਲੀਆਂ, ਇੰਨੇ ਬੰਦੇ ਜ਼ਖਮੀ ਹੋਏ। ਜੇ ਸਰਕਾਰ ਨਾਲ ਰਲੇ ਹੁੰਦੇ ਮੌਜ ਨਾਲ ਦਿੱਲੀ ਜਾਂਦੇ, ਮੌਜ ਨਾਲ ਰਹਿੰਦੇ। ਸਰਕਾਰ ਨੇ ਮੋਰਚਾ ਤੇ ਖਿੰਡਾ ਲਿਆ, ਹੁਣ ਉਹਨੂੰ ਕਿਹਾ ਵੀ ਕਿਹੜੇ ਮੂੰਹ ਨਾਲ ਪਿੰਡਾਂ 'ਚ ਵੜੋਗੇ? ਇਹਨਾਂ ਗੱਲਾਂ ਦਾ ਵੀ ਆਉਣ ਵਾਲੇ ਸਮੇਂ ਵਿੱਚ ਜਵਾਬ ਦਾਂਗੇ।
ਬਹੁਤ ਸਾਰੇ ਕਹਿੰਦੇ ਆ ਕਿ ਇਹ ਸਿਰਫ ਲਮਕਾਉਣ ਵਾਸਤੇ ਕੀਤਾ ਗਿਆ, ਤੁਸੀਂ ਕਿਵੇਂ ਸਮਝਦੇ?
ਅਸੀਂ ਚਾਹੁੰਦੇ ਹਾਂ ਵੀ ਜੋ ਕੁਝ ਪੰਜਾਬ ਅੰਦਰ ਘਟ ਰਿਹਾ ਧਾਰਮਿਕ ਬੇਅਦਬੀਆਂ ਨੂੰ ਲੈ ਕੇ, ਇਹਦੇ ਪਿੱਛੇ ਸੌ ਪਰਸੈਂਟ ਪੋਲੀਟੀਸ਼ੀਅਨਸ ਨੇ। ਕਾਂਗਰਸ ਵੀ ਕਹਿੰਦੇ ਸੀ ਬਹਿਬਲ ਕਲਾਂ ਗੋਲੀ ਕਾਂਡ ਦਾ ਇਨਸਾਫ ਦਵਾਂਗੇ, ਬੇਅਦਬੀਆਂ ਦਾ ਇਨਸਾਫ ਦਵਾਵਾਂਗੇ। ਆਮ ਆਦਮੀ ਵੀ ਕਹਿੰਦੀ, ਪਰ ਹੋਇਆ ਹੋਇਆ ਇਹਨਾਂ ਦੇ ਰਾਜ 'ਚ ਵੀ ਕੁਝ ਨਹੀਂ ਹੋਇਆ। ਪੋਲੀਟੀਸ਼ੀਅਨ ਨੂੰ ਹਥਿਆਰ ਮਿਲ ਗਿਆ ਵੀ ਜਦੋਂ ਲੋਕ ਅਸਲ ਮੁੱਦਿਆਂ ਤੇ ਲੜਾਈ ਲੜਨ ਤਾਂ ਲੋਕ ਫਿਰ ਅਸਲ ਮੁੱਦੇ ਛੁੱਟ ਕੇ ਆਪੋ ਚੋਦੀ ਲੜਨਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦਾ ਦਾਅ ਲੱਗ ਜਾਂਦਾ।
ਕਿੰਨੇ ਕੁ ਬਦਲਾਅ ਲੱਗਦਾ ਤੁਹਾਨੂੰ ਕਿ ਪੰਜਾਬ ਦੇ ਵਿੱਚ ਆਇਆ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ?
ਮਾਈਨਿੰਗ ਮਾਫੀਆ ਵੱਡਾ ਹੋ ਗਿਆ, ਨਸ਼ਾ ਮਾਫੀਆ ਉਦੋਂ ਵੱਡਾ ਹੋ ਗਿਆ, ਟਰਾਂਸਪੋਰਟ ਮਾਫੀਆ ਵੀ ਉਦੋਂ ਉਦਾਂ ਹੀ ਆ, ਬੇਰੁਜ਼ਗਾਰੀ ਵੀ ਉਦਾਂ ਹੀ ਆ।
ਸਾਡੇ ਨਾਲ ਕਿਸਾਨ ਆਗੂ Sarwan Singh Pandher ਮੌਜੂਦ ਨੇ। ਪੰਧੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਪੰਧੇਰ ਸਾਹਿਬ, ਸਰਕਾਰ ਲੈਂਡ ਪੋਲਿੰਗ ਪੌਲਿਸੀ ਲੈ ਕੇ ਆਈ ਹੈ, ਦਾਅਵਾ ਕਰ ਰਹੀ ਹੈ ਕਿ ਬਾਹਲੀ ਚੰਗੀ ਪਾਲਿਸੀ ਹੈ ਤੇ ਕਿਸਾਨ ਕਰੋੜਾਂ ਦੇ ਮਾਲਕ ਹੋ ਜਾਣਗੇ, ਕਰੋੜਪਤੀ ਬਣ ਜਾਣਗੇ, ਪਰ ਕਿਸਾਨ ਜਥੇਬੰਦੀਆਂ ਜਾਣ ਬੁੱਝ ਕੇ ਧਰਨੇ ਪ੍ਰਦਰਸ਼ਨ ਕਰ ਰਹੀਆਂ ਨੇ, ਟਰੈਕਟਰ ਮਾਰਚ ਕਰ ਰਹੀਆਂ ਨੇ, ਕੀ ਕਹੋਗੇ?
ਤੇ ਦੇਖੋ, ਇੱਕ ਤਾਂ ਲੋਕਾਂ ਨਾਲ ਧਰੋਹ ਆ ਵੀ ਤੁਹਾਨੂੰ ਅਸੀਂ ਚਾਰ ਕਿੱਲੇ ਦਈਏ, ਸਾਨੂੰ ਤੁਸੀਂ ਕਿੱਲਾ ਦੇਣਾ ਵਾਪਸ। ਭਾਈ ਤਿੰਨ ਪਝੱਤਰ ਪਰਸੈਂਟ ਸਾਡੀ ਜ਼ਮੀਨ ਤਾਂ ਕਲੋਨਾਈਜ਼ਰ ਲੈ ਗਏ, ਫਿਰ ਉਸ ਜ਼ਮੀਨ ਨੂੰ ਡਿਵੈਲਪ ਕਰਨ ਲਈ ਸੱਠ ਪਰਸੈਂਟ ਪੈਸੇ ਜਿਹੜਾ ਵਾ ਉਹ ਕਿਸਾਨ ਵੀ ਪਾਵੇ। ਤੀਸਰਾ, ਤੁਸੀਂ ਕਹਿੰਦੇ ਹੋ ਵੀ ਮਰਜ਼ੀ ਕਰੋ, ਤੁਸੀਂ ਜਦੋਂ ਲੈਂਡ ਪੂਲਿੰਗ ਪਾਲਿਸੀ ਵਿੱਚ ਪਾਲਿਸੀ 'ਚ ਸਾਡਾ ਪਿੰਡ ਪਾਇਆ, ਸਾਨੂੰ ਪੁੱਛਣ ਨਹੀਂ ਆਏ, ਚੰਡੀਗੜ੍ਹੋਂ ਨੋਟੀਫਿਕੇਸ਼ਨ ਕਰ ਦਿੱਤਾ। ਚੌਥਾ, ਇਹਦੇ 'ਚ ਗੁੰਮਰਾਹ ਵੀ ਹੁਣ ਅਸੀਂ ਨਾ ਆਪਦੀ ਜ਼ਮੀਨ ਵੇਚ ਸਕਦੇ ਹਾਂ, ਨਾ ਉੱਥੇ ਉਸਾਰੀ ਕਰ ਸਕਦੇ ਹਾਂ, ਠੀਕ ਆ। ਪੰਜਵਾਂ ਵੱਡਾ ਧੋਖਾ ਵੀ ਤੁਸੀਂ ਸਾਨੂੰ ਪਹਿਲੋਂ ਤੁਹਾਡੇ ਕੋਲ ਤਿੰਨ ਸਾਲ ਠੇਕਾ ਦੇਣਾ, ਪਹਿਲੋਂ ਤੀਹ ਹਜ਼ਾਰ ਹੀ ਪੰਜਾਹ ਹਜ਼ਾਰ ਬੋਲੀ ਜਾਂਦੇ ਹੋ, ਲੱਖ ਵੀ ਦੇ ਸਕਦੇ ਹੋ। ਤਿੰਨ ਸਾਲਾਂ ਤੋਂ ਬਾਅਦ ਜੇ ਉਹ ਪੱਚੀ ਸਾਲ ਵੀਹ ਸਾਲ ਜ਼ਮੀਨ ਡਿਵੈਲਪ ਨਹੀਂ ਹੁੰਦੀ, ਅਸੀਂ ਕੀ ਕਰਾਂਗੇ? ਇਹਦਾ ਵੀ ਜਵਾਬ ਕੋਈ ਨਹੀਂ ਹੈਗਾ। ਇਸ ਤੋਂ ਪਹਿਲੋਂ ਫਾਰ ਐਗਜ਼ਾਮਪਲ ਲੁਧਿਆਣਾ ਹੋਵੇ, ਮੁਹਾਲੀ ਹੋਵੇ ਜਾਂ ਪੂਰੇ ਪੰਜਾਬ ਦੇ ਸ਼ਹਿਰ ਹੋਣ, ਉੱਥੇ ਪ੍ਰਾਈਵੇਟ ਕਲੋਨੀਆਂ ਬਥੇਰੀਆਂ ਕੱਟੀਆਂ ਪਈਆਂ ਵਾ, ਉਹਨਾਂ ਦਾ ਤਾਂ ਕੋਈ ਪਲਾਟ ਵਿਕਣ ਨਹੀਂ ਡਿਆ। ਸਰ ਪਹਿਲੋਂ ਵੀ ਪੁੱਡਾ ਤੇ ਗਮਾਡਾ ਨੇ ਡਿਵੈਲਪ ਕੀਤੀਆਂ ਕਲੋਨੀਆਂ, ਉਹ ਵੈਸੇ ਨਹੀਂ ਵਿਕ ਰਹੀਆਂ। ਨਾ ਪੰਜਾਬ ਦੇ ਅੰਦਰ ਕੋਈ ਇਹ ਖਬਰਾਂ ਨੇ ਵੀ ਲੋਕਾਂ ਕੋਲੇ ਘਰ ਨਹੀਂ ਹੈਗੇ, ਵੀ ਨਵੇਂ ਘਰਾਂ ਦੀ ਲੋੜ ਆ। ਪੰਜਾਬ ਦੀ ਆਬਾਦੀ ਮਾਈਨਸ ਹੋ ਰਹੀ ਆ, ਇੱਥੇ ਦੁਆਬਾ ਵਿਹਲੀਆਂ ਕੋਠੀਆਂ ਪਈਆਂ, ਤੇ ਤੁਸੀਂ ਬਈ ਕਿਹਨੂੰ ਪੁੱਛ ਕੇ ਇਹ ਚੀਜ਼ਾਂ ਲੈ ਕੇ ਆ ਰਹੇ? ਇਹਦਾ ਵੀ ਕੋਈ ਜਵਾਬ ਨਹੀਂ। ਸਪਸ਼ਟ ਜਿਹਾ ਵਾ, ਚਾਹੇ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਭਾਰਤਮਾਲਾ ਯੋਜਨਾ ਹੋਵੇ, ਚਾਹੇ ਆਬਾਦ ਕਰ ਕਿਸਾਨ ਹੋਣ, ਅਸਲ ਕਾਰਪੋਰੇਟ ਨੂੰ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਾਉਣਾ। ਪੰਜਾਬ ਦਾ ਕਿਸਾਨ ਇਹ ਸਮਝ ਸਕਿਆ ਹੁਣ ਸਰਕਾਰ ਦੀ ਗਲਤ ਨੀਤੀ ਵਿੱਚ ਨਹੀਂ ਆਉਣ ਵਾਲਾ, ਉਹ ਸਰਕਾਰ ਨੂੰ ਜ਼ਮੀਨਾਂ ਨਹੀਂ ਦਊਗਾ। ਔਰ ਆਉਣ ਵਾਲੇ ਸਮੇਂ 'ਚ ਸਾਡਾ ਕਿਸਾਨ ਮਜ਼ਦੂਰ ਮੋਰਚਾ, ਉਹਦੀਆਂ ਦਰਜਨਾਂ ਜਥੇਬੰਦੀਆਂ, ਗਿਆਰਾਂ ਨੂੰ ਮੋਟਰਸਾਈਕਲ ਮਾਰਚ ਵੱਡਾ ਇਤਿਹਾਸਕ ਕਰਾਂਗੇ, ਵੀਹ ਨੂੰ ਜਲੰਧਰ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਵੱਡੀ ਮਹਾ ਰੈਲੀ ਕਰਾਂਗੇ। ਔਰ ਅਸੀਂ ਇਹ ਵੀ ਯਤਨ ਕਰ ਰਹੇ ਵੀ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਮੁੱਦਿਆਂ ਤੇ ਲੜਨ, ਔਰ ਅਸੀਂ ਮਜਬੂਰ ਕਰਾਂਗੇ ਭਗਵੰਤ ਮਾਨ ਨੂੰ ਵੀ ਉਹ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਵਾਪਸ ਲਵੇ।
ਅੱਛਾ, ਤੁਸੀਂ ਭਗਵੰਤ ਮਾਨ ਨੂੰ ਕਹਿ ਰਹੇ ਹੋ ਕਿ ਲੈਂਡ ਪੋਲਿੰਗ ਪਾਲਿਸੀ ਵਾਪਸ ਕਰੇ, ਪਰ ਉਹ ਸਰਕਾਰ ਦਾ ਦਾਅਵਾ ਹੈ ਕਿ ਕਿਸਾਨ ਜਿਹੜੇ ਆਗੂ ਨੇ ਉਹਨਾਂ ਨੂੰ ਸਮਝ ਹੀ ਨਹੀਂ ਹੈ, ਉਂਝ ਹੀ ਧਰਨੇ ਲਾਈ ਜਾਂਦੇ ਨੇ, ਇਹ ਤਾਂ ਬਹੁਤ ਫਾਇਦੇਮੰਦ ਹੈ। ਤੇ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਪਾਲਿਸੀ ਨੂੰ ਪਟਿਆਲਾ, ਮੋਹਾਲੀ, ਲੁਧਿਆਣੇ ਤੱਕ ਵੀ ਸੀਮਿਤ ਕੀਤਾ ਜਾ ਸਕਦਾ।
ਹਾਂ ਦੇਖੋ, ਭੱਜ ਨਿਕਲੇ ਨਾ, ਭੱਜਣ ਜਾ ਰਹੇ ਨਾ। ਤੁਹਾਡੀ ਪਾਲਿਸੀ ਇੰਨੀ ਚੰਗੀ ਆ, ਤੁਸੀਂ ਯੂਟਿਊਬਰ ਨੂੰ ਨੱਬੇ ਸੈਕਿੰਡ ਦੀ ਵੀਡੀਓ ਵਾਸਤੇ ਦੋ ਲੱਖ ਕਿਉਂ ਦਿੰਦੇ ਜੇ?
ਤੁਹਾਡੀ ਚੰਗੀ ਪਾਲਿਸੀ ਆ, ਚੰਗੀਆਂ ਚੀਜ਼ਾਂ ਪੰਜਾਬ ਵਾਲੇ ਹੱਥੋਂ ਹੱਥੀ ਚੁੱਕ ਲੈਂਦੇ ਨੇ, ਠੀਕ ਹੈ ਨਾ? ਹਾਂ, ਜਿੱਥੋਂ ਤੱਕ ਤੁਹਾਡੀ ਕਹਿੰਦੇ ਵੀ ਨਹੀਂ ਆ, ਜਦੋਂ ਇੱਕ ਰੈਲੀ ਹੋਈ, ਜਦੋਂ ਕੇਜਰੀਵਾਲ ਸਾਹਿਬ ਬੋਲਣ ਡਏ, ਲੋਕ ਉੱਠ ਕੇ ਚਲੇ ਗਏ। ਹਾਲੇ ਤਾਂ ਸ਼ੁਰੂਆਤ ਹੋਈ ਆ। ਦੇਖਿਓ ਜਦੋਂ ਤੁਸੀਂ ਪਿੰਡਾਂ 'ਚ ਵੜੋਗੇ, ਅਸੀਂ ਨਹੀਂ ਕਹਿੰਦੇ, ਤੁਹਾਨੂੰ ਪਿੰਡਾਂ ਵਾਲੇ ਸਮਝਾ ਦੇਣਗੇ, ਠੀਕ ਆ? ਬਹੁਤ ਸਾਰੇ ਥਾਵਾਂ ਤੇ ਸ਼ੰਭੂ ਖਨੌਰੀ ਨੂੰ ਪੁੱਟਿਆ, ਤੁਹਾਨੂੰ ਸਮਝਾਇਆ ਵੀ ਆ। ਤੋ ਅਸੀਂ ਕਹਿੰਦੇ ਆ ਵੀ ਇਹ ਪਰਸੈਪਸ਼ਨ ਵਾਰ ਆ, ਸਰਕਾਰ ਨੂੰ ਲੱਗਦਾ ਵੀ ਸਾਡੇ ਕੋਲ ਮੇਨ ਸਟ੍ਰੀਮ ਮੀਡੀਆ ਵਾ, ਅਸੀਂ ਗੁੰਮਰਾਹ ਕਰਕੇ ਲੋਕਾਂ ਲੋਕਾਂ ਦੇ ਚ ਪ੍ਰਚਾਰ ਕਰਕੇ ਸਫਲ ਹੋ ਜਾਵਾਂਗੇ। ਉਹ ਸਫਲ ਨਹੀਂ ਹੋਣੇ ਹੈਗੇ। ਇਹ ਪੰਜਾਬ ਦੇ ਉਜਾੜੇ ਲਈ ਨੀਤੀ ਆ, ਜਿਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਅੱਛਾ, ਤੁਸੀਂ ਖਨੌਰੀ ਬਾਰਡਰ ਦੇ ਜਿਹੜਾ ਧਰਨਾ ਚੱਲ ਰਿਹਾ ਸੀ ਉਹਦਾ ਜ਼ਿਕਰ ਕੀਤਾ, ਤਾਂ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਭਗਵੰਤ ਮਾਨ ਦੇ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਲਾਇਆ ਗਿਆ ਸੀ।
ਦੇਖੋ, ਜੇ ਸਰਕਾਰ ਨਾਲ ਮਿਲ ਕੇ ਲੱਗਾ ਹੁੰਦਾ, ਫਿਰ ਹਰਿਆਣੇ ਦੇ ਵਿੱਚ ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸਾਂ ਦੀ ਲੋੜ ਨਹੀਂ ਸੀ। ਫਿਰ ਸਾਡੇ ਤੇ ਪਹਿਲੀ ਵਾਰ ਇਸਰਾਇਲ ਦੇ ਡਰੋਨਾਂ ਰਾਹੀਂ ਬੰਬਾਰ ਕੀਤੀ ਗਈ, ਸਿੱਧੀਆਂ ਬੁਲਟ ਵਾਲੀਆਂ ਚੱਲੀਆਂ, ਕਦੀ ਕਿਸਾਨ ਲਹਿਰ ਤੇ ਨਹੀਂ ਚੱਲੀਆਂ, ਇੰਨੇ ਬੰਦੇ ਜ਼ਖਮੀ ਹੋਏ। ਜੇ ਸਰਕਾਰ ਨਾਲ ਰਲੇ ਹੁੰਦੇ, ਮੌਜ ਨਾਲ ਦਿੱਲੀ ਜਾਂਦੇ, ਮੌਜ ਨਾਲ ਰਹਿੰਦੇ। ਜੇ ਭਗਵੰਤ ਨਾਲ ਰਲੇ ਹੁੰਦੇ, ਭਗਵੰਤ ਮਾਨ ਸਾਨੂੰ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਿਉਂ ਕਰਦਾ, ਸਾਡਾ ਮੋਰਚਾ ਖੋੜਦਾ? ਕਹਿਣ ਨੂੰ ਬਹੁਤ ਕੁਝ ਹੁੰਦਾ ਵਾ, ਐ ਨਹੀਂ ਕੋਈ ਰੌਲਾ। ਸਾਫ ਕੋਈ ਨਾ ਲੜੇ ਆ, ਸਰਕਾਰ ਵੱਡੀ ਆ, ਸਰਕਾਰ ਨੇ ਮੋਰਚਾ ਤੇ ਖਿੰਡਾ ਲਿਆ, ਹੁਣ ਉਹਨੂੰ ਕਿਹਾ ਵੀ ਕਿਹੜੇ ਮੂੰਹ ਨਾਲ ਪਿੰਡਾਂ 'ਚ ਵੜੋਗੇ? ਇਹਨਾਂ ਗੱਲਾਂ ਦਾ ਵੀ ਆਉਣ ਵਾਲੇ ਸਮੇਂ ਵਿੱਚ ਜਵਾਬ ਦਾਂਗੇ। ਨਾ ਸਰਕਾਰ ਨਾਲ ਗਲਤ ਸਮਝੌਤਾ ਕਰਕੇ ਉੱਠੇ, ਸਟੇਟ ਵੱਡਾ ਸਰਕਾਰ ਕੁੱਟ ਕੇ ਠਾਲ ਸਕਦਾ। ਉਸ ਮੋਰਚੇ ਨੇ ਪੂਰੀ ਦੁਨੀਆ ਦੇ ਵਿੱਚ ਵਰਲਡ ਵਾਈਡ ਮੀਟਿੰਗਾਂ ਮੰਗਾਂ ਪਹੁੰਚਾਈਆਂ। ਉਸ ਮੋਰਚੇ ਦੇ ਹੁੰਦਿਆਂ ਹੁੰਦਿਆਂ ਉਹਨਾਂ ਨੂੰ ਪਤਾ ਸੀਗਾ ਵੀ ਅਸੀਂ ਨਵਾਂ ਕੋਈ ਵੀ ਕਾਨੂੰਨ ਨਹੀਂ ਲਿਆ ਸਕਦੇ। ਮੋਰਚਾ ਚੁਕਾ ਕੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ। ਮੋਰਚਾ ਚੁੱਕਣ ਤੋਂ ਬਾਅਦ ਅਮਰੀਕਾ ਸਮਝੌਤਾ ਲਿਆਂਦਾ। ਉਹਨਾਂ ਨੂੰ ਪਤਾ ਵੀ ਜਿੰਨਾ ਚਿਰ ਮੋਰਚਾ ਚੱਲ ਰਿਹਾ, ਓਨਾ ਚਿਰ ਸਿੱਧ ਪੰਜਾਬ ਦੇ ਵਿੱਚ ਲੁੱਟ ਤੇਜ਼ ਨਾ ਹੋਵੇ। ਮੋਰਚਾ ਚੁਕਾਉਣਾ ਉਹਨਾਂ ਦੀ ਗਲੇ ਦੀ ਹੱਡੀ ਸੀ, ਮਜਬੂਰੀ ਸੀ।
ਅੱਛਾ, ਤੁਸੀਂ ਫਤਿਹਗੜ੍ਹ ਸਾਹਿਬ ਪਹੁੰਚੇ ਹੋ, ਬੇਅਦਬੀ ਦੇ ਇਨਸਾਫ ਦੇ ਲਈ ਕਾਨੂੰਨ ਮੰਗਿਆ ਜਾ ਰਿਹਾ, ਤਾਂ ਹੁਣ ਕਮੇਟੀ ਬਣਾਈ ਗਈ ਹੈ ਕਿ ਛੇ ਮਹੀਨਿਆਂ ਬਾਅਦ ਉਸ ਚੀਜ਼ ਦਾ ਫੈਸਲਾ ਹੋਊਗਾ, ਤਾਂ ਉਹ ਬਹੁਤ ਸਾਰੇ ਕਹਿੰਦੇ ਆ ਕਿ ਇਹ ਸਿਰਫ ਲਮਕਾਉਣ ਵਾਸਤੇ ਕੀਤਾ ਗਿਆ, ਤੁਸੀਂ ਕਿਵੇਂ ਸਮਝਦੇ ਹੋ?
ਠੀਕ ਹੈ, ਇਹ ਇਹ ਗੱਲ ਵੀ ਠੀਕ ਆ। ਜਿਹੜੀਆਂ ਉਹ ਕਾਨੂੰਨ ਲਿਆ ਕੇ ਫਾਇਦਾ ਲੈਣਾ ਚਾਹੁੰਦਾ, ਉਹਨੂੰ ਲੱਗਿਆ ਵੀ ਮੈਨੂੰ ਹੋਇਆ ਨਹੀਂ ਹੈ। ਠੀਕ ਆ, ਅਸੀਂ ਚਾਹੁੰਦੇ ਆ ਵੀ ਜੋ ਕੁਝ ਪੰਜਾਬ ਅੰਦਰ ਘਟ ਰਿਹਾ ਧਾਰਮਿਕ ਬੇਅਦਬੀਆਂ ਨੂੰ ਲੈ ਕੇ, ਇਹਦੇ ਪਿੱਛੇ ਸੌ ਪਰਸੈਂਟ ਪੋਲੀਟੀਸ਼ੀਅਨਸ ਨੇ। ਠੀਕ ਆ, ਅਸੀਂ ਕਹਿੰਦੇ ਆ ਠੀਕ ਆ, ਜਿਹੜਾ ਟਾਵਰ ਮੋਰਚਾ ਮੰਗ ਕਰਦਾ, ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਔਰ ਅਸੀਂ ਕਹਿੰਦੇ ਆ ਸਭ ਤੋਂ ਵੱਡੀ ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਆ ਜਿਹੜੇ ਇੱਕ ਸੌ ਵੀਹ ਬੀ ਚ ਆਉਂਦੇ ਨੇ, ਜਿਹੜੇ ਸਾਜ਼ਿਸ਼ਕਰਤਾ ਹੁੰਦੇ ਨੇ, ਉਹਨਾਂ ਨੂੰ ਮੁੱਖ ਦੋਸ਼ੀ ਮੰਨਣਾ ਚਾਹੀਦਾ। ਤੁਸੀਂ ਕਿਸੇ ਗਰੀਬ ਨੂੰ ਲੱਖਾਂ ਰੁਪਏ ਦੇ ਕੇ ਜੋ ਮਰਜ਼ੀ ਕਰਵਾ ਲਓ, ਠੀਕ ਹੈ ਨਾ? ਅਸਲ ਵਿੱਚ ਜਿਹੜੇ ਉਹ ਮੋਹਰੇ ਫੜੇ ਜਾਂਦੇ ਹੁੰਦੇ, ਅਸਲ ਕਦੀ ਵੀ ਉਹ ਫੜੇ ਨਹੀਂ ਜਾਂਦੇ ਹੈਗੇ। ਤਾਂ ਪੰਜਾਬ ਸਰਕਾਰ ਕੱਲਾ ਲੋਕਾਂ ਦੇ ਜਜ਼ਬਾਤਾਂ ਨੂੰ ਲੈ ਕੇ ਟੁੰਮਣਾ ਚਾਹੁੰਦੀ ਹੈ। ਹਕੀਕਤ ਵਿੱਚ ਨਾ ਤਾਂ ਉਹ ਕਾਂਗਰਸ ਵੀ ਕਹਿੰਦੇ ਸੀ ਬਹਿਬਲ ਕਲਾਂ ਗੋਲੀ ਕਾਂਡ ਦਾ ਇਨਸਾਫ ਦਵਾਂਗੇ, ਬੇਅਦਬੀਆਂ ਦਾ ਇਨਸਾਫ ਦਵਾਵਾਂਗੇ। ਆਮ ਆਦਮੀ ਵੀ ਕਹਿੰਦੀ, ਪਰ ਹੋਇਆ ਹੋਇਆ ਇਹਨਾਂ ਦੇ ਰਾਜ 'ਚ ਵੀ ਕੁਛ ਨਹੀਂ। ਹੁਣ ਮੌੜ ਬੰਬ ਬਲਾਸਟ ਤਾਂ ਨਿਕਲ ਕੇ ਸਭ ਕੁਝ ਬਾਹਰ ਆ ਗਿਆ, ਉਹਦੇ ਤੇ ਵੀ ਕਾਰਵਾਈ ਨਹੀਂ ਹੋਈ। ਤਾਂ ਅਸੀਂ ਜਿਹੜੀ ਗੱਲ ਕਰਦੇ ਵੀ ਰਾਜ ਨੇਤਾਵਾਂ ਦਾ ਕੋਈ ਧਰਮ ਨਹੀਂ, ਇਹ ਕਿੰਨਾ ਮਰਜ਼ੀ, ਉਹਨਾਂ ਦਾ ਇੱਕ ਹੀ ਧਰਮ ਹੈ, ਕੁਰਸੀ। ਤਾਂ ਇਹ ਲੋਕ ਲੜਾਈ ਲੜ ਕੇ ਮਸਲੇ ਦਾ ਹੱਲ ਕਰਾਉਣਗੇ।
ਅੱਛਾ, ਕਿਹਾ ਜਾਂਦਾ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ ਬਾਰ-ਬਾਰ ਬੇਅਦਬੀਆਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ?
ਪੋਲੀਟੀਸ਼ੀਅਨ ਨੂੰ ਹਥਿਆਰ ਮਿਲ ਗਿਆ ਵੀ ਜਦੋਂ ਲੋਕ ਅਸਲ ਮੁੱਦਿਆਂ ਤੇ ਲੜਾਈ ਲੜਨ ਤਾਂ ਇਸ ਮੁੱਦਾ ਲੋਕਾਂ ਦੇ ਜਜ਼ਬਾਤਾਂ ਨਾਲ ਜੁੜਿਆ ਹੋਣਾ ਵੀ ਚਾਹੀਦਾ, ਹਰ ਇੱਕ ਨੂੰ ਆਪਣਾ ਧਰਮ ਹੈ। ਉਹ ਕਹਿੰਦੇ ਜੇ ਇਸ ਕਿਸਮ ਦਾ ਹਥਿਆਰ ਵਰਤ ਲਈਏ, ਕਿਸੇ ਕੋ ਕਰਵਾ ਦਈਏ, ਤਾਂ ਲੋਕ ਫਿਰ ਅਸਲ ਮੁੱਦੇ ਛੁੱਟ ਕੇ ਆਪੋ ਚੋਦੀ ਲੜਨਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦਾ ਦਾਅ ਲੱਗ ਜਾਂਦਾ ਵਾ। ਔਰ ਇਸ ਕਰਕੇ ਪੋਲੀਟੀਸ਼ੀਅਨ ਜਿਹੜਾ ਵਾ ਇਹ ਕੰਮ ਜ਼ਿਆਦਾ ਕਰਾ ਰਹੇ ਨੇ, ਮਗਰ ਸਟੇਟ ਹੁੰਦਾ ਜਾਂ ਪੋਲੀਟੀਸ਼ੀਅਨ ਹੁੰਦੇ ਨੇ, ਜੋ ਸਾਨੂੰ ਸਮਝ ਆ ਗਈ। ਤਾਂ ਇਹ ਤਾਂ ਲੋਕ ਜਿੰਨੇ ਜਾਗਰਤ ਹੋਣਗੇ ਓਨਾ ਹੀ ਇਹ ਚੀਜ਼ਾਂ ਤੋਂ ਬਚਾਅ ਹੋ ਸਕਦਾ। ਪਹਿਲੋਂ ਸਾਡੇ ਕੱਚੇ ਗੁਰਦੁਆਰੇ ਹੁੰਦੇ ਸੀ, ਖੁੱਲ੍ਹਾ ਬੂਹਾ ਹੁੰਦਾ ਸੀ, ਪਹਿਲੋਂ ਕਿਉਂ ਨਹੀਂ ਹੁੰਦਾ? ਉਦੋਂ ਉਦੋਂ ਹਥਿਆਰ ਵਜੋਂ ਇਹਨੂੰ ਵਰਤਦੇ ਨਹੀਂ ਸੀਗੇ, ਹੁਣ ਹਥਿਆਰ ਬਣਾ ਕੇ ਵਰਤਦੇ ਆ ਵੀ ਇਹ ਕਾਂਡ ਕਰਾ ਕੇ ਲੋਕਾਂ ਦਾ ਧਿਆਨ ਦੂਜੇ ਬੰਨੇ ਖੜੋ ਔਰ ਲੋਕਾਂ ਨੂੰ ਆਪੋ ਵਿੱਚ ਲੜਨ ਲਈ ਮਜਬੂਰ ਕਰ ਦਿਓ। ਚੱਲ ਉਹਦੇ 'ਚ ਜੇ ਵਧੀਆ ਕਾਨੂੰਨ ਬਣਦਾ ਵਾ, ਗਾਹਾਂ ਤੋਂ ਸ਼ਾਇਦ ਇਹ ਬੇਅਦਬੀਆਂ ਤੇ ਰੋਕ ਲੱਗ ਸਕੇ।
ਅੱਛਾ, ਬਹੁਤ ਸਾਰੇ ਇਹ ਵੀ ਮੰਨਦੇ ਆ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ, ਜਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਲਈ ਕਾਨੂੰਨ ਬਣ ਰਿਹਾ ਤੇ ਪੰਜਾਬੀਆਂ ਨੂੰ ਹੀ ਇਸ ਕਾਨੂੰਨ ਦੇ ਅਧੀਨ ਤਸ਼ੱਦਦ ਝੱਲਣਾ ਪਵੇਗਾ, ਇਹ ਵੀ ਪੱਖ ਸਾਹਮਣੇ ਆਇਆ, ਇਸ ਚੀਜ਼ ਨੂੰ ਕਿਵੇਂ ਸਮਝਦੇ?
ਠੀਕ ਆ, ਹਾਕਮ ਕਿਸੇ ਵੀ ਕਾਨੂੰਨ ਦਾ ਮਿਸਯੂਜ਼ ਕਰ ਸਕਦੇ ਆ। ਉਹ ਤਾਂ ਕਾਨੂੰਨ ਬਣਾਉਣ ਵਾਲੀ ਸਟੈਂਡਿੰਗ ਕਮੇਟੀ ਨੂੰ ਹਰ ਤਰ੍ਹਾਂ ਦੀ ਪਾਰਦਰਸ਼ਤਾ ਰੱਖਣੀ ਚਾਹੀਦੀ ਆ। ਦੋਸ਼ੀ ਜਿਹੜਾ ਵਾ ਬਖਸ਼ਿਆ ਨਹੀਂ ਜਾਣਾ ਚਾਹੀਦਾ ਤੇ ਨਿਰਦੋਸ਼ ਜਿਹੜਾ ਵਾ ਉਹ ਵਿੱਚ ਆਉਣਾ ਨਹੀਂ ਚਾਹੀਦਾ।
ਅੱਛਾ, ਲਾਸਟ ਸਵਾਲ ਹੈ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ ਬਦਲਾਅ ਦੇ ਨਾਂ ਤੇ, ਤੁਸੀਂ ਲਗਾਤਾਰ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਜੁਟੇ ਰਹੇ ਹੋ, ਮੈਂ ਦਿੱਲੀ ਵੀ ਤੁਹਾਡੀਆਂ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ, ਤਾਂ ਕਿੰਨੇ ਕੁ ਬਦਲਾਅ ਲੱਗਦਾ ਤੁਹਾਨੂੰ ਕਿ ਪੰਜਾਬ ਦੇ ਵਿੱਚ ਆਇਆ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ?
ਦੇਖੋ, ਬਦਲਾਅ ਇਹੀ ਆ ਵੀ ਮਾਈਨਿੰਗ ਮਾਫੀਆ ਵੱਡਾ ਹੋ ਗਿਆ ਜੀ, ਨਸ਼ਾ ਮਾਫੀਆ ਉਦੋਂ ਵੱਡਾ ਹੋ ਗਿਆ, ਟਰਾਂਸਪੋਰਟ ਮਾਫੀਆ ਵੀ ਉਦੋਂ ਉੱਦਾਂ ਹੀ ਆ, ਬੇਰੁਜ਼ਗਾਰੀ ਵੀ ਉੱਦਾਂ ਹੀ ਆ, ਪੰਜਾਬ ਦਾ ਖੇਤੀ ਸੰਕਟ ਵੀ ਓਡਾ ਦਾ ਓਡਾ ਹੀ ਆ। ਕੋਈ ਇੱਕ ਅੱਧੀ ਗੱਲ ਨੂੰ ਛੱਡ ਕੇ ਭਗਵੰਤ ਮਾਨ ਸਰਕਾਰ ਕੁਛ ਵੀ ਨਹੀਂ ਕਰ ਸਕਿਆ। ਜਿਹੜੀਆਂ ਜਿਵੇਂ ਪਿਛਲੀਆਂ ਸਰਕਾਰਾਂ ਲੋਕਾਂ ਨਾਲ ਜ਼ਬਰ ਕਰਦੀਆਂ ਸੀ, ਧੱਕਾ ਕਰਦੀਆਂ ਸੀ, ਇਹ ਸਰਕਾਰ ਵੀ ਕਰ ਰਹੀ ਆ। ਔਰ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਦਾ ਬੋਲਬਾਲਾ, ਜਿਵੇਂ ਕਾਰਪੋਰੇਟ ਘਰਾਣਿਆਂ ਨੂੰ ਪਿਛਲੀਆਂ ਸਰਕਾਰਾਂ ਖੁਸ਼ ਕਰਦੀਆਂ ਸੀ, ਹੁਣ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ ਵੀ ਖੁਸ਼ ਕਰ ਰਿਹਾ। ਇਹੀ ਬਦਲਾਅ ਆ, ਹੋਰ ਕੁਝ ਵੀ ਬਦਲਾਅ ਨਹੀਂ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਇਹ ਸਨ ਸਾਡੇ ਨਾਲ ਸਰਵਣ ਸਿੰਘ ਪੰਧੇਰ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਨੂੰ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ ਨੇ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।